ਸਿੱਧੂ ਮੂਸੇਵਾਲੇ ਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਇੱਕ ਵੱਡਾ ਹਿੱਸਾ ਗਾਇਬ ਕਰਨ ਤੋਂ ਬਾਅਦ ਬੰਟੀ ਬੈਂਸ ਦਾ ਇੱਕ ਇੰਟਰਵਿਊ ਹੁੰਦਾ ਹੈ, ਜਿਸ ਦੇ ਵਿੱਚ ਬੰਟੀ ਬੈਂਸ ਨੇ ਦੇਖੋ ਕੀ ਕਿਹਾ। ਪਹਿਲਾਂ ਤੁਸੀਂ ਇਹ ਬੰਟੀ ਬੈਂਸ ਦਾ ਸਿਮਰਜੋਤ ਜੀ ਭਾਜੀ ਦੇ ਨਾਲ ਇੰਟਰਵਿਊ ਦੇਖੋ, ਫਿਰ ਆਪਾਂ ਇਹਨੂੰ ਦਿੰਨੇ ਹਾਂ ਜਵਾਬ।
ਉਹ ਕਹਿ ਰਹੇ ਆ ਕਿ ਸਾਡਾ ਕਮਾਉਣ ਵਾਲਾ ਵੀ ਮਾਰਤਾ।
ਬਿਲਕੁਲ।
ਹੁਣ ਸਾਨੂੰ ਫਾਈਨੈਂਸ਼ੀਅਲੀ ਵੀ ਮਾਰਿਆ ਜਾ ਰਿਹਾ।
ਬਿਲਕੁਲ ਸਹੀ।
ਤਾਂ ਉਹ 100% ਠੀਕ ਨੇ?
100%।
ਪੈਸਾ ਤਾਂ ਲੈਣਾ ਹੈ ਉਹਨਾਂ ਨੇ।
ਬਿਲਕੁਲ ਲੈਣਾ।
ਪਰ ਤੁਸੀਂ ਕਹਿ ਰਹੇ ਹੋ ਪੈਸਾ ਤੁਸੀਂ ਨਹੀਂ ਦੇਣਾ।
ਮੈਂ ਨਹੀਂ ਦੇਣਾ।
ਸ਼ਬੀਰ ਮੋਮਿਨ ਨੇ ਦੇਣਾ ਹੈ।
ਸ਼ਬੀਰ ਮੋਮਿਨ ਨੇ ਦੇਣਾ।
ਤਾਂ
ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸਿੱਧੂ ਪਰਿਵਾਰ ਦੇ ਨਾਲ ਬਹੁਤ ਵੱਡਾ ਫਰਾਡ ਹੋਇਆ। 30-32 ਕਰੋੜ ਨੂੰ ਲੈ ਕੇ ਸਿੱਧੂ ਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਇੱਕ ਵੱਡਾ ਹਿੱਸਾ ਗਾਇਬ ਕੀਤਾ ਗਿਆ ਇਹਨਾਂ ਤਿੰਨਾਂ ਵੱਲੋਂ, ਬੰਟੀ ਬੈਂਸ, ਸ਼ਬੀਰ ਮੋਮਿਨ ਅਤੇ ਗੁਰਪ੍ਰੀਤ ਸਿੰਘ ਵੱਲੋਂ। ਸਿੱਧੂ ਪਰਿਵਾਰ ਨੇ ਮਾਨਸਾ ਐਸਐਸਪੀ ਦਫ਼ਤਰ ਅੱਗੇ ਧਰਨਾ ਦਿੱਤਾ ਕਿ ਇਹਨਾਂ ਤਿੰਨਾਂ ਤੋਂ ਸਾਡੇ ਪੁੱਤ ਦੀ ਮਿਹਨਤ ਦੀ ਕਮਾਈ ਨੂੰ ਵਾਪਸ ਲਿਜਾ ਕੇ ਸਾਡੇ ਛੋਟੇ ਸ਼ੁਭ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਸਾਨੂੰ ਪੈਸਾ ਵਾਪਸ ਦਿਵਾਇਆ ਜਾਵੇ ਅਤੇ ਇਹਨਾਂ ਤਿੰਨਾਂ ਨੂੰ ਪੂਰਾ ਸਬਕ ਸਿਖਾ ਦੇਣਾ ਸੀ ਸਿੱਧੂ ਮੂਸੇਵਾਲਾ ਨੇ, ਜੋ ਕਿ ਇਹਨਾਂ ਨੇ ਸਿੱਧੂ ਮੂਸੇਵਾਲਾ ਦੀ ਮਿਹਨਤ ਦੀ ਕਮਾਈ ਦੇ ਵਿੱਚੋਂ 30-32 ਕਰੋੜ ਨੂੰ ਗਾਇਬ ਕਰਕੇ ਸਿੱਧੂ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਦਿੱਤਾ। ਪਰ ਸਿੱਧੂ ਪਰਿਵਾਰ ਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਸਿੱਧੂ ਪਰਿਵਾਰ ਥਾਣਿਆਂ, ਕੋਰਟ ਕਚਹਿਰੀਆਂ ਦੇ ਵਿੱਚ ਧੱਕੇ ਖਾ ਰਿਹਾ। ਕਦੇ ਮਾਨਸਾ ਐਸਐਸਪੀ ਦਫ਼ਤਰ ਅੱਗੇ ਜਾਂਦਾ ਹੈ, ਕਦੇ ਕਿੱਥੇ ਜਾਂਦਾ ਹੈ, ਕਦੇ ਕਿੱਥੇ ਜਾਂਦਾ ਹੈ, ਪਰ ਸਿੱਧੂ ਪਰਿਵਾਰ ਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਜੇ ਸਿੱਧੂ ਮੂਸੇਵਾਲਾ ਬਾਈ ਆਪਣੇ ਵਿਚਕਾਰ ਹੁੰਦਾ ਤਾਂ ਉਹਨੇ ਆਪਣੇ ਪਰਿਵਾਰ ਨੂੰ ਕਦੇ ਐਵੇਂ ਧੱਕੇ ਨਹੀਂ ਖਾਣ ਦੇਣੇ ਸੀ। ਬਾਕੀ ਹੁਣ ਤੁਸੀਂ ਦੱਸੋ ਕਿ ਬੰਟੀ ਬੈਂਸ ਲਾਈਵ ਇੰਟਰਵਿਊ ਦੇ ਵਿੱਚ ਸੱਚ ਬੋਲ ਰਿਹਾ ਜਾਂ ਝੂਠ? ਹੁਣ ਆਪਣਾ ਸਾਰਿਆਂ ਦਾ ਵੀ ਹੱਕ ਬਣਦਾ ਹੈ ਕਿ ਆਪਾਂ ਸਿੱਧੂ ਪਰਿਵਾਰ ਨੂੰ ਇਨਸਾਫ ਜ਼ਰੂਰ ਦਿਵਾਈਏ। ਇਸ ਵੀਡੀਓ ਬਾਰੇ ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।